ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਹਾਲਤ ਲਾ ਐਂਡ ਆਰਡਰ ਦੀ ਇੰਨੀ ਖਰਾਬ ਹੈ, ਲੁੱਟਾਂ ਖੋਹਾਂ, ਨਸ਼ੇ, ਕਤਲ, ਬੰਬ ਬਲਾਸਟ ਹੋ ਰਹੇ ਆ, ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ, ਜ਼ਿੰਮੇਵਾਰੀ ਤਾਂ punjab government ਦੀ ਬਣਦੀ ਆ ਵੀ ਉਹ ਲੱਭਣ ਕੌਣ ਲੋਕ ਆ ਜਿਹੜੇ ਇਹ ਗੜਬੜ ਕਰਦੇ ਆ, ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ, ਕੌਣ ਆ ਜਿਹੜੇ ਕਤਲ ਕਰ ਰਹੇ ਆ, ਕੌਣ ਆ ਔਰਤਾਂ ਦੀਆਂ ਚੇਨਾਂ ਖੋਹ ਰਹੇ ਨੇ, ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ। ਉਹ ਬਜਾਏ ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਦਾ ਮਕਸਦ ਇਹ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ, ਉਹਨਾਂ ਦੀ ਜ਼ੁਬਾਨ ਬੰਦ ਰਵੇ ਡਰ ਕਰਕੇ ਕਿ FIR ਤੋਂ। ਮੈਂ ਉਹਨਾਂ ਨੂੰ, ਇਹ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਕਾਂਗਰਸੀ ਸਾਰੇ ਬੈਠੇ ਆ, ਤੁਸੀਂ ਸਾਰਿਆਂ ਤੇ FIR ਕਰ ਦਿਓ। ਅਸੀਂ ਜਿਹੜੀ ਪੰਜਾਬ ਦੀ ਹਾਲਤ ਆ, ਜਿਹੜੇ ਬੰਬ ਬਲਾਸਟ ਹੋ ਰਹੇ ਆ, ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ, ਇਹਦਾ ਸੱਤਿਆਨਾਸ਼ ਕਰਦਾ। ਅਸੀਂ ਹਮੇਸ਼ਾ ਬੋਲਦੇ ਰਵਾਂਗੇ ਔਰ ਤੁਹਾਡੀ ਇਸ ਧਮਕੀ ਨਾਲ, FIR ਨਾਲ ਕੋਈ ਕਾਂਗਰਸ ਦਾ ਲੀਡਰ, ਕੋਈ ਵਰਕਰ ਚੁੱਪ ਨਹੀਂ ਰਹੇਗਾ। ਇਹ FIR ਵਾਪਸ ਲਿਆ ਜਾਵੇ, ਇਹ ਬਿਲਕੁਲ ਝੂਠਾ। ਉਹਨਾਂ ਦਾ ਕਿਸੇ ਗੱਲ 'ਚ ਕੀ ਲੈਣ ਦੇਣਾ? ਤੁਹਾਡੀ ਪੁਲਿਸ ਕੀ ਕਰ ਰਹੀ ਆ, ਤੁਸੀਂ ਲੋਕ ਕੀ ਕਰ ਰਹੇ ਹੋ? ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਕਿ ਕਿਸੇ ਨੇ ਡਰਨਾ ਨਹੀਂ ਹੈ। ਤੁਸੀਂ ਹੁਣ ਆਹੀ ਦੇਖ ਲਈਏ, ਆਹੀ ਦੇਖ ਲਈਏ, ਸੰਵਿਧਾਨ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ, ਤੇ ਇਹਦੇ 'ਚ ਆਜ਼ਾਦੀ ਕਿੱਥੇ ਬਚੀ? ਉਹਨਾਂ ਨੇ ਕੋਈ ਗੱਲ ਕਹੀ ਆ ਤੇ FIR ਕਿੱਥੋਂ ਬਣਦਾ ਹੈਗਾ? ਤੇ ਇਸ ਕਰਕੇ ਇਹੀ ਆ। ਔਰ ਉੱਤੇ ਕੇਂਦਰ ਸਰਕਾਰ ਇਹੋ ਕਰ ਰਿਹਾ, ਥੱਲੇ ਇਹੋ ਕਰ ਰਿਹਾ। ਸਾਡੇ ਤਾਂ ਵਰਕਰਾਂ ਦੇ ਇੰਨੇ FIR ਹੋ ਰਹੇ, ਇੱਥੇ ਹੀ ਪੁੱਛ ਲਓ ਕਿੰਨੇ ਵਰਕਰਾਂ ਤੇ ਹੋਏ, ਸਾਰੇ ਪੇਪਰ ਰਿਜੈਕਟ ਕੀਤੇ। ਆਮ ਪਾਰਟੀ ਸਰ ਵਿਸ਼ਵਾਸ ਹੀ ਨਹੀਂ ਕਰਦੀ ਹੈਗੀ ਇਸ ਸੰਵਿਧਾਨ 'ਚ, ਨਾ ਭਾਜਪਾ ਕਰੇ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਕਿ ਇਹ ਕੇਜਰੀਵਾਲ ਜੀ ਔਰ Bhagwant Mann ਜੀ ਔਰ ਆਮ ਪਾਰਟੀ, ਇਹ BJP RSS ਦੀ ਬੀ ਟੀਮ ਆ। ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀ ਆ। ਪਰਚੇ ਦਾਖਲ ਕੀਤੇ, ਕੈਂਸਲ ਕੀਤੇ, ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ। ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ, ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ। ਆ ਲੁਧਿਆਣੇ ਵਾਲੀ ਆ, ਉਹਦੇ 'ਚ ਵੀ ਜ਼ਿਆਦਤੀ ਕਰਨਗੇ। ਤੇ ਇਹਨਾਂ ਦਾ ਤਾਂ ਕੰਮ ਹੀ ਆ, ਸੰਵਿਧਾਨ ਦਾ ਤਾਂ ਨਾਂ ਹੀ ਰਹਿੰਦਾ, ਇਹ ਉਹਦੀ ਪਰਵਾਹ ਨਹੀਂ ਕਰਦੇ। ਦੇਖੋ, ਮੈਂ ਇਹ ਕਹਿਣਾ ਚਾਹੁੰਦਾ ਕਿ ਪੰਜਾਬ ਦੀ ਹਾਲਤ ਲਾ ਐਂਡ ਆਰਡਰ ਦੀ ਇੰਨੀ ਖਰਾਬ ਹੈ, ਲੁੱਟਾਂ ਖੋਹਾਂ, ਨਸ਼ੇ, ਕਤਲ, ਬੰਬ ਬਲਾਸਟ ਹੋ ਰਹੇ ਆ, ਤੇ ਜੇ ਉਹਨਾਂ ਨੇ ਕੋਈ ਗੱਲ ਕਹਿਤੀ, ਜ਼ਿੰਮੇਵਾਰੀ ਤਾਂ punjab government ਦੀ ਬਣਦੀ ਆ ਵੀ ਉਹ ਲੱਭਣ ਕੌਣ ਲੋਕ ਆ ਜਿਹੜੇ ਇਹ ਗੜਬੜ ਕਰਦੇ ਆ, ਕੌਣ ਆ ਜਿਹੜੇ ਬੰਬ ਬਲਾਸਟ ਕਰਦੇ ਆ, ਕੌਣ ਆ ਜਿਹੜੇ ਕਤਲ ਕਰ ਰਹੇ ਆ, ਕੌਣ ਆ ਔਰਤਾਂ ਦੀਆਂ ਚੇਨਾਂ ਖੋਹ ਰਹੇ ਨੇ, ਕੌਣ ਆ ਜਿਹੜੇ ਗੋਲੀਆਂ ਮਾਰ ਕੇ ਮਰਡਰ ਕਰ ਰਹੇ ਆ। ਉਹ ਬਜਾਏ ਇਸ ਗੱਲ ਦੇ ਕਿ ਆਪਣੀ ਜ਼ਿੰਮੇਵਾਰੀ ਨਿਭਾਉਣ, ਉਹਨਾਂ ਦਾ ਮਕਸਦ ਇਹ ਆ ਕਿ ਜਿਹੜਾ ਆਪੋਜੀਸ਼ਨ ਦੇ ਸੀਨੀਅਰ ਲੀਡਰ ਆ, ਉਹਨਾਂ ਦੀ ਜ਼ੁਬਾਨ ਬੰਦ ਰਵੇ ਡਰ ਕਰਕੇ ਕਿ FIR ਤੋਂ। ਮੈਂ ਉਹਨਾਂ ਨੂੰ, ਇਹ ਸਰਕਾਰ ਨੂੰ, ਮੁੱਖ ਮੰਤਰੀ ਜੀ ਨੂੰ ਕਹਿਣਾ ਚਾਹੁੰਦਾ ਕਿ ਅਸੀਂ ਤੁਹਾਡੀਆਂ ਇਹੋ ਜਿਹੀਆਂ ਧਮਕੀਆਂ ਤੋਂ ਡਰਨ ਵਾਲੇ ਨਹੀਂ ਆ। ਕਾਂਗਰਸੀ ਸਾਰੇ ਬੈਠੇ ਆ, ਤੁਸੀਂ ਸਾਰਿਆਂ ਤੇ FIR ਕਰ ਦਿਓ। ਅਸੀਂ ਜਿਹੜੀ ਪੰਜਾਬ ਦੀ ਹਾਲਤ ਆ, ਜਿਹੜੇ ਬੰਬ ਬਲਾਸਟ ਹੋ ਰਹੇ ਆ, ਜਿਹੜੇ ਲੋਕਾਂ ਨਾਲ ਜ਼ਿਆਦਤੀ ਹੋ ਰਹੀ ਹੈ, ਜਿਹੜਾ ਤੁਸੀਂ ਰੰਗਲਾ ਪੰਜਾਬ ਦਾ ਵਾਅਦਾ ਕੀਤਾ ਸੀ, ਇਹਦਾ ਸੱਤਿਆਨਾਸ਼ ਕਰਦਾ। ਅਸੀਂ ਹਮੇਸ਼ਾ ਬੋਲਦੇ ਰਵਾਂਗੇ ਔਰ ਤੁਹਾਡੀ ਇਸ ਧਮਕੀ ਨਾਲ, FIR ਨਾਲ ਕੋਈ ਕਾਂਗਰਸ ਦਾ ਲੀਡਰ, ਕੋਈ ਵਰਕਰ ਚੁੱਪ ਨਹੀਂ ਰਹੇਗਾ। ਇਹ FIR ਵਾਪਸ ਲਿਆ ਜਾਵੇ, ਇਹ ਬਿਲਕੁਲ ਝੂਠਾ। ਉਹਨਾਂ ਦਾ ਕਿਸੇ ਗੱਲ 'ਚ ਕੀ ਲੈਣ ਦੇਣਾ? ਤੁਹਾਡੀ ਪੁਲਿਸ ਕੀ ਕਰ ਰਹੀ ਆ, ਤੁਸੀਂ ਲੋਕ ਕੀ ਕਰ ਰਹੇ ਹੋ? ਇਸ ਕਰਕੇ ਇੰਨੀ ਗੱਲ ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ, ਇਹ ਦੱਸਣਾ ਚਾਹੁੰਦਾ ਕਿ ਕਿਸੇ ਨੇ ਡਰਨਾ ਨਹੀਂ ਆ। ਤੁਸੀਂ ਹੁਣ ਆਹੀ ਦੇਖ ਲਈਏ, ਆਹੀ ਦੇਖ ਲਈਏ, ਸੰਵਿਧਾਨ 'ਚ ਹਰ ਬੰਦੇ ਨੂੰ ਆਪਣੀ ਗੱਲ ਕਹਿਣ ਦੀ ਆਜ਼ਾਦੀ ਆ, ਤੇ ਇਹਦੇ 'ਚ ਆਜ਼ਾਦੀ ਕਿੱਥੇ ਬਚੀ? ਉਹਨਾਂ ਨੇ ਕੋਈ ਗੱਲ ਕਹੀ ਆ ਤੇ FIR ਕਿੱਥੋਂ ਬਣਦਾ ਹੈਗਾ? ਤੇ ਇਸ ਕਰਕੇ ਇਹੀ ਆ। ਔਰ ਉੱਤੇ ਕੇਂਦਰ ਸਰਕਾਰ ਇਹੋ ਕਰ ਰਿਹਾ, ਥੱਲੇ ਇਹੋ ਕਰ ਰਿਹਾ। ਸਾਡੇ ਤਾਂ ਵਰਕਰਾਂ ਦੇ ਇੰਨੇ FIR ਹੋ ਰਹੇ ਆ, ਇੱਥੇ ਹੀ ਪੁੱਛ ਲਓ ਕਿੰਨੇ ਵਰਕਰਾਂ ਤੇ ਹੋਏ, ਸਾਰੇ ਪੇਪਰ ਰਿਜੈਕਟ ਕੀਤੇ। ਆਮ ਪਾਰਟੀ ਸਰ ਵਿਸ਼ਵਾਸ ਹੀ ਨਹੀਂ ਕਰਦੀ ਹੈਗੀ ਇਸ ਸੰਵਿਧਾਨ 'ਚ, ਨਾ ਭਾਜਪਾ ਕਰੇ। ਅਸੀਂ ਤਾਂ ਬਾਰ-ਬਾਰ ਕਹਿੰਦੇ ਆ ਕਿ ਇਹ ਕੇਜਰੀਵਾਲ ਜੀ ਔਰ Bhagwant Mann ਜੀ ਔਰ ਆਮ ਪਾਰਟੀ, ਇਹ BJP RSS ਦੀ ਬੀ ਟੀਮ ਆ। ਇਹ ਬਿਲਕੁਲ ਦੋਵਾਂ ਦੀ ਫੰਕਸ਼ਨ ਇੱਕੋ ਜਿਹੀ ਆ। ਪਰਚੇ ਦਾਖਲ ਕੀਤੇ, ਕੈਂਸਲ ਕੀਤੇ, ਲੋਕਾਂ ਨੂੰ ਵੋਟਾਂ ਨਹੀਂ ਪਾਉਣ ਦਿੱਤੀਆਂ। ਆ ਦੇਖਿਓ ਹੁਣ ਪਹਿਲਾਂ ਜਦੋਂ ਜਲੰਧਰ ਬਾਈ ਇਲੈਕਸ਼ਨ ਹੋਇਆ ਸੀ, ਇਹਨਾਂ ਨੇ ਕਿੰਨੀ ਜ਼ਿਆਦਤੀ ਕੀਤੀ। ਆ ਲੁਧਿਆਣੇ ਵਾਲੀ ਆ, ਉਹਦੇ 'ਚ ਵੀ ਜ਼ਿਆਦਤੀ ਕਰਨਗੇ। ਤੇ ਇਹਨਾਂ ਦਾ ਤਾਂ ਕੰਮ ਹੀ ਆ, ਸੰਵਿਧਾਨ ਦਾ ਤਾਂ ਨਾਂ ਹੀ ਰਹਿੰਦਾ, ਇਹ ਉਹਦੀ ਪਰਵਾਹ ਨਹੀਂ ਕਰਦੇ।